ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਤੁਸੀਂ ਜਾਣਦੇ ਹੀ ਆ ਸਾਰੇ, ਰਾਤ ਆਪਾਂ ਪਹੁੰਚੇ ਸੀ ਜਮਨਾ ਨਗਰ ਤੇ ਰਾਤ ਰੁਕੇ ਸੀ ਆਪਾਂ ਜਮਨਾ ਨਗਰ ਸ਼ਹਿਰ ਦੇ ਵਿੱਚ ਹੀ। ਤੇ ਅੱਜ ਆਪਾਂ ਪਹੁੰਚਾਂਗੇ ਪਹਿਲਾਂ ਸ਼ਹਿਰ ਅੰਬਾਲੇ। ਅੰਬਾਲੇ ਗੁਰੂ ਘਰ ਆ ਇਤਿਹਾਸਕ। ਵੈਸੇ ਜਦੋਂ ਆਪਾਂ ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ ਸੀ, ਉਸ ਸਫ਼ਰ ਦੇ ਵਿੱਚ ਵੀ ਤੁਸੀਂ ਦਰਸ਼ਨ ਕੀਤੇ ਸੀਗੇ ਇੱਕ ਦੋ ਗੁਰੂ ਘਰਾਂ ਦੇ। ਤੇ ਅੱਜ ਹੋ ਸਕਿਆ ਤਾਂ ਵੱਧ ਵੀ ਕਰਵਾਵਾਂਗੇ ਤੇ ਆਪ ਵੀ ਕਰਾਂਗੇ, ਜਿੰਨਾ ਹੋ ਸਕਿਆ ਕੋਸ਼ਿਸ਼ ਕਰਾਂਗੇ। ਬਾਕੀ ਆਇਓ, ਹੁਣ ਸਮਾਨ ਸਮੂਨ ਲੱਦ ਲਿਆ ਆਪਾਂ ਘੋੜੇ ਤੇ, ਛੱਡਦੇ ਹਾਂ ਲਗਾਮਾਂ ਘੋੜੇ ਦੀਆਂ ਤੇ ਸਫ਼ਰ ਤੇ ਜਾਂਦੇ ਜਾਂਦੇ ਨਾਲ ਸਾਂਝਾ ਤੁਹਾਡੇ ਸਫ਼ਰ ਕਰਦੇ ਜਾਵਾਂਗੇ। ਠੀਕ ਹੈ ਜੀ, ਆ ਜਾਓ ਫਿਰ, ਮਿਲਦੇ ਹਾਂ ਸਫ਼ਰ ਦੇ ਦੌਰਾਨ ਹੀ ਰਾਹਾਂ ਤੇ, ਸੜਕ ਤੇ, ਹਰਿਆਣੇ ਦੀਆਂ ਸੜਕਾਂ ਤੇ। ਭੱਜੂਗਾ ਅੱਜ ਆਪਣਾ ਤੂਫਾਨ। ਓ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਯਮੁਨਾ ਨਗਰ ਸ਼ਹਿਰ ਤੋਂ ਅੰਬਾਲੇ ਵੱਲ ਨੂੰ ਜਾ ਰਹੇ ਹਾਂ ਆਪਾਂ, ਤੁਹਾਨੂੰ ਦੱਸਿਆ ਸੀ। ਤੇ ਯਮੁਨਾ ਨਗਰ ਤੋਂ ਆਪਾਂ ਆ ਗਏ ਹਾਂ 20 ਕੁ ਕਿਲੋਮੀਟਰ ਦੇ ਗੇੜ 'ਚ, ਕੱਢ ਦਿੱਤਾ ਯਾਨੀ ਆਪਾਂ 20 ਕੁ ਕਿਲੋਮੀਟਰ। ਮੌਸਮ ਅੱਜ ਧੁੱਪ ਤਾਂ ਹੈ ਨਹੀਂ ਗੀ ਫਿਲਹਾਲ ਹਾਲੇ, ਬਾਕੀ ਪਤਾ ਨਹੀਂ, ਮਹੀਨਾ ਭਾਦੋਂ ਦਾ ਤੁਹਾਨੂੰ ਪਤਾ, ਹੁੰਮ ਬਹੁਤ ਹੋਇਆ ਆ, ਹੁੱਟ ਜਿਹਾ ਆ। ਤੇ ਅੱਜ ਆਪਾਂ ਦਰਸ਼ਨ ਕਰਾਂਗੇ, ਪਹਿਲਾਂ ਜਾਵਾਂਗੇ ਗੁਰੂ ਘਰ ਗੁਰਦੁਆਰਾ ਲਖਨੌਰ ਸਾਹਿਬ, ਹਰਿਆਲੀ ਦੇਖੋ ਰੋਡ ਤੇ ਵੀ। ਤੇ ਗੁਰੂ ਜੀ ਦੇ ਨਾਨਕਾ ਘਰ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ, ਪਾਤਸ਼ਾਹੀ 10ਵੀਂ। ਤੇ ਵੈਸੇ ਆਪਾਂ ਅੱਜ ਦੂਜੀ ਵਾਰੀ ਘੋੜਾ ਆਪਣਾ ਪਹੁੰਚਣਾ ਉੱਥੇ ਗੁਰੂ ਜੀ ਦੇ ਘਰ ਲਖਨੌਰ ਸਾਹਿਬ, ਕਿਉਂਕਿ ਆਪਾਂ ਪਹਿਲਾਂ ਜਦੋਂ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ ਸੀ, ਉਦੋਂ ਵੀ ਆਪਾਂ ਉੱਥੋਂ ਦਰਸ਼ਨ ਕਰਕੇ ਪਿੰਡ ਨੂੰ ਗਏ ਸੀਗੇ। ਬੜਾ ਉੱਥੇ ਆਨੰਦ ਆਉਂਦਾ ਜੀ ਉਹ ਗੁਰੂ ਘਰ ਜਾ ਕੇ। ਇਸ ਕਰਕੇ ਆਪਾਂ ਸੋਚਿਆ ਹੁਣ ਵੀ ਲੰਘਣਾ ਆ, ਦਰਸ਼ਨ ਕਰਕੇ ਜਾਵਾਂਗੇ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਉਰੇ ਜਾਂਦਾ ਬਡਵਾਲੀ ਵਾਲਾ ਬੱਬਰ ਸ਼ੇਰ ਗਗਨਦੀਪ ਸਿੰਘ ਖਾਲਸਾ।
ਤੇ ਜੀ ਆਪਾਂ ਤੁਹਾਨੂੰ ਦੱਸਣਾ ਸੀਗਾ ਬਈ ਅੰਬਾਲਾ ਕੈਂਟ ਕ੍ਰੋਸ ਕਰਨ ਤੋਂ ਬਾਅਦ, ਜਿੱਦਾਂ ਅੰਬਾਲਾ ਕੈਂਟ ਆਪਾਂ ਲੰਘੇ ਆ, ਅੰਬਾਲਾ ਕੈਂਟ ਆ ਕੇ ਜਿਹੜਾ ਮਿਲਟਰੀ ਦਾ ਏਰੀਆ ਆਉਂਦਾ, ਉਸ ਰੋਡ ਥਾਣੀ ਹੋ ਕੇ ਉੱਥੋਂ 12 ਕੁ ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਲਖਨੌਰ ਸਾਹਿਬ, ਜਿਹੜਾ ਕਿ ਮਾਤਾ ਗੁਜ਼ਰ ਕੌਰ ਜੀ ਦਾ ਪੇਕਾ ਪਿੰਡ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਮਹਾਰਾਜ ਦੇ ਨਾਨਕੇ ਘਰ, ਨਾਨਕਾ ਘਰ, ਯਾਨੀ ਕਿ 12 ਕਿਲੋਮੀਟਰ ਦੀ ਦੂਰੀ ਤੇ ਆ ਜੀ। ਤੇ ਆਹ ਰੋਡ ਜਾਂਦਾ ਮੁੜ ਕੇ ਪਿੰਡਾਂ ਵਿੱਚ ਦੀ ਹੋ ਕੇ। ਜਦੋਂ ਕਿਤੇ ਗੇੜਾ ਵੱਜਦਾ ਤਾਂ ਜ਼ਰੂਰ ਦਰਸ਼ਨ ਕਰਕੇ ਜਾਓ, ਗੁਰੂ ਜੀ ਦੇ ਨਾਨਕਾ ਘਰ ਆ ਜੀ। ਇਹ ਆਪਾਂ ਦੂਜੀ ਵਾਰੀ ਆਪਣਾ ਘੋੜਾ ਪਹੁੰਚਣਾ ਆ ਗੁਰੂ ਜੀ ਦੇ ਨਾਨਕਾ ਘਰ, ਕਿਉਂਕਿ ਪਹਿਲੀ ਵਾਰੀ ਆਪਾਂ ਉਦੋਂ ਗਏ ਸੀ ਜਦੋਂ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕਰਕੇ ਆਪਾਂ ਵਾਪਸ ਪੰਜਾਬ ਨੂੰ ਜਾ ਰਹੇ ਸੀ। ਉਹ ਵੀਡੀਓ ਦੇ ਵਿੱਚ ਵੀ ਜਾਣਕਾਰੀ ਆਪਾਂ ਕਾਫੀ ਬਰੀਕੀ ਦੇ ਨਾਲ ਸਾਂਝੀ ਕੀਤੀ ਆ, ਕਿੱਧਰੋਂ ਕਿਹੜੇ ਕਿਹੜੇ ਪਾਸਿਓਂ ਰੋਡ ਆਉਂਦਾ ਗੁਰੂ ਘਰ ਨੂੰ। ਆਜੋ ਪਹੁੰਚਦੇ ਹਾਂ ਜੀ ਗੁਰੂ ਘਰ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਮਹਾਰਾਜ ਜੀ ਦੇ ਨਾਨਕਾ ਘਰ, ਮਾਤਾ ਗੁਜ਼ਰ ਕੌਰ ਜੀ ਦਾ ਪੇਕਾ ਘਰ। ਪਹਿਲਾ ਪਿੰਡ ਆਉਂਦਾ ਜਦੋਂ ਆਪਾਂ ਕੈਂਟ ਤੋਂ ਬਾਹਰ ਆ ਕੇ ਜੰਗਲੀ ਜਿਹਾ ਏਰੀਆ ਲੰਘ ਕੇ ਜਾਂਦੇ ਆ, ਪਿੰਡ ਉਗਾਂਡਾ। ਉਗਾਂਡਾ, ਉਗਾਂਡਾ। ਲਓ ਸੰਗਤ ਜੀ, ਪਹੁੰਚ ਗਏ ਆ। ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਿਹਰ ਸਦਕਾ ਆਪਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਜੀ ਦੇ ਨਾਨਕਾ ਘਰ ਤੇ ਮਾਤਾ ਗੁਜ਼ਰ ਕੌਰ ਜੀ ਦਾ ਪੇਕਾ ਘਰ। ਇੱਧਰ ਲਾ ਤੇ ਆਪਾਂ ਘੋੜੇ ਸ਼ੈੱਡ ਥੱਲੇ ਤੇ ਕਰੋ ਜੀ ਦਰਸ਼ਨ ਪਹਿਲਾਂ ਬਾਹਰੋਂ ਮਾਤਾ ਗੁਜ਼ਰ ਕੌਰ ਜੀ ਦੇ ਪੇਕਾ ਘਰ ਦੇ। ਗੁਰਦੁਆਰਾ ਲਖਨੌਰ ਸਾਹਿਬ, ਪੇਕਾ ਪਿੰਡ, ਜ਼ਿਲ੍ਹਾ ਅੰਬਾਲਾ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਲਖਨੌਰ ਸਾਹਿਬ, ਮਾਤਾ ਗੁਜ਼ਰ ਕੌਰ ਜੀ ਪੇਕਾ ਘਰ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਨਾਨਕਾ ਘਰ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਲਖਨੌਰ ਸਾਹਿਬ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਪਾਤਸ਼ਾਹੀ ਦਸਵੀਂ, ਨਾਨਕਾ ਘਰ। ਧੰਨ ਧੰਨ ਮਾਤਾ ਗੁਜ਼ਰ ਕੌਰ ਜੀ, ਪੇਕਾ ਘਰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਨੇ ਜੀ ਮਾਤਾ ਗੁਜ਼ਰ ਕੌਰ ਜੀ ਦੀਆਂ ਦੋ ਪਰਾਤਾਂ ਤੇ ਉਹ ਹੈ ਸੰਗਤ ਜੀ ਦਸਮ ਪਾਤਸ਼ਾਹ ਜੀ ਦੀ ਢਾਲ। ਤੇ ਆਹ ਸੰਗਤ ਜੀ ਪਾਵੇ ਆ ਦੋ ਜੀ ਬੈੱਡ ਦੇ ਤੇ ਆਹ ਸ਼ਸਤਰ ਜੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਾਲ ਉਮਰ ਦੇ ਜੀ। ਤੇ ਆਹ ਦੋ ਹੁਕਮਨਾਮੇ ਆ ਸੰਗਤ ਜੀ, ਕਰੋ ਜੀ ਦਰਸ਼ਨ। ਹਸਤ ਲਿਖਤ ਹੁਕਮਨਾਮਾ ਉਹ ਸੰਗਤ ਜੀ, ਕਰਨੀ ਨਾਮਾ ਆ, ਕਰੋ ਜੀ ਦਰਸ਼ਨ। ਅੱਗੇ ਸੰਗਤ ਜੀ ਇਸ ਪਾਸੇ ਬੈੱਡ ਪਏ ਹੁੰਦੇ ਸੀਗੇ, ਹੁਣ ਥੋੜ੍ਹਾ ਜਿਹਾ ਕੰਮ ਚੱਲਦਾ ਲੱਗਦਾ। ਤੇ ਆ ਜਾ ਤੁਹਾਨੂੰ ਵੈਸੇ ਦਰਸ਼ਨ ਕਰਵਾਉਂਦੇ ਆ, ਤੇ ਨਹੀਂ ਤਾਂ ਆਪਣੀ ਪੰਜ ਤਖਤ ਸਾਹਿਬਾਨਾਂ ਦੀ ਵੀਡੀਓ ਕੱਢ ਕੇ ਦੇਖ ਲਿਓ, ਉਹਦੇ ਵਿੱਚ ਵੀ ਆਪਾਂ ਦਰਸ਼ਨ ਕਰਵਾਏ ਆ। ਸੰਗਤ ਜੀ, ਆਹ ਪਲੰਘ ਆ ਜੀ ਦੋ, ਜਿਹੜੇ ਇੱਕ ਮਾਤਾ ਗੁਜ਼ਰ ਕੌਰ ਜੀ ਦਾ ਤੇ ਇੱਕ ਜੀ ਬਾਲ ਉਮਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ। ਸੰਗਤ ਜੀ, ਇਸੇ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੇ ਪਟਨਾ ਸਾਹਿਬ ਤੋਂ ਚੱਲੇ ਸੀਗੇ ਅਨੰਦਪੁਰ ਸਾਹਿਬ ਨੂੰ, ਤੇ 6 ਮਹੀਨੇ ਇੱਥੇ ਰੁਕੇ ਸੀਗੇ ਸੰਗਤ ਜੀ, ਇਸ ਸਥਾਨ ਤੇ ਲਖਨੌਰ ਸਾਹਿਬ। ਤੇ ਇੱਥੇ ਹੀ ਉਹਨਾਂ ਦੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਮਾਮਾ ਜੀ ਕਿਰਪਾਲ ਚੰਦ ਨੇ ਉਹਨਾਂ ਦੀ ਜਿਹੜੀ ਬਾਲ ਉਮਰ ਦੇ ਵਿੱਚ ਦਸਤਾਰਬੰਦੀ ਕੀਤੀ ਸੀਗੀ ਦੁਸਹਿਰੇ ਵਾਲੇ ਦਿਨ ਸੰਗਤ ਜੀ। ਤੇ ਇਸੇ ਤਰ੍ਹਾਂ ਸੰਗਤ ਜੀ ਇੱਕ ਇੱਥੇ ਬੌਲੀ ਸਾਹਿਬ ਵੀ ਆ ਜੀ। ਆਜੋ ਤੁਹਾਨੂੰ ਬੌਲੀ ਸਾਹਿਬ ਦਿਖਾਲਦੇ ਆ ਜੀ, ਜਿੱਥੇ ਮਾਤਾ ਜੀ ਇਸ਼ਨਾਨ ਪਾਣੀ ਕਰਦੇ ਹੁੰਦੇ ਸੀਗੇ ਜੀ। ਆਇਆ ਜੀ ਬੌਲੀ ਸਾਹਿਬ, ਤੇ ਤੁਸੀਂ ਬੌਲੀ ਸਾਹਿਬ ਦੇ ਦਰਸ਼ਨ ਕਰ ਰਹੇ ਆ ਇਸ ਟਾਈਮ। ਤੇ ਫਿਰ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਤੋਂ ਬਾਅਦ ਜਿਹੜਾ ਮਾਤਾ ਗੁਜ਼ਰ ਕੌਰ ਜੀ ਨੇ ਆਪਣੇ ਹੱਥੀਂ ਇੱਕ ਖੂਹ ਪਟਵਾਇਆ ਸੀ ਜੀ, ਲਵਾਇਆ ਸੀਗਾ ਖੂਹ। ਤੇ ਉਹ ਖੂਹ ਦੀ ਖਾਸੀਅਤ ਇਹ ਹੈ, ਇੱਥੇ ਪਾਣੀ ਸਾਰਾ ਖਾਰਾ ਸੀਗਾ ਜੀ, ਤੇ ਉਹ ਖੂਹ ਦਾ ਪਾਣੀ ਅੱਜ ਵੀ ਮਿੱਠਾ ਆ ਸੰਗਤ ਜੀ। ਇਹ ਹੈ ਜੀ ਬੌਲੀ ਸਾਹਿਬ।
ਕਰੋ ਜੀ ਦਰਸ਼ਨ। ਲਓ ਸੰਗਤ ਜੀ, ਕਰੋ ਜੀ ਦਰਸ਼ਨ। ਜਿਹੜਾ ਮਾਤਾ ਗੁਜ਼ਰ ਕੌਰ ਜੀ ਨੇ ਆਪਣੇ ਹੱਥੀਂ ਮੋਹਰੀ ਕੱਢੀ ਸੀ ਜੀ, ਆਪਣੇ ਖੂਹ ਪਟਵਾਇਆ ਸੀ ਇਹ। ਤੇ ਇਹ 'ਚ ਖਾਸੀਅਤ ਤੁਹਾਨੂੰ ਦੱਸੀ ਇਹ ਵੀ ਇੱਥੇ ਸਾਰੇ ਪਾਣੀ ਖਾਰਾ ਸੀਗਾ ਤੇ ਹੁਣ ਵੀ ਖਾਰਾ ਹੈਗਾ ਆ, ਤੇ ਪਰ ਇਹ ਖੂਹ ਦਾ ਪਾਣੀ ਮਿੱਠਾ ਆ ਐਨ।
ਕਰੋ ਜੀ ਸੰਗਤ ਜੀ ਦਰਸ਼ਨ, ਮਾਤਾ ਗੁਜ਼ਰ ਕੌਰ ਜੀ ਦਾ ਖੂਹ, ਜਿਹੜਾ ਉਹਨਾਂ ਨੇ ਆਪਣੇ ਹੱਥੀਂ ਪਟਵਾਇਆ ਵਾ ਜੀ।
ਮਾਤਾ ਗੁਜ਼ਰ ਜੀ ਦਾ ਪੇਕਾ ਘਰ ਲਖਨੌਰ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦਸਵੀਂ। ਭਾਈ ਖਿੱਚੀ ਮਾੜੀ।
ਪਾਉਣਾ ਪਿਆ। ਛੱਡ ਦੇ।
ਇਹ ਸੰਗਤ ਆਉਂਦੀ ਹੈ ਜੀ, ਇਹ ਤਾਂ ਬਾਲਟੀ ਬੰਨੀ ਹੈ ਤੇ ਖੂਹ ਦੇ ਵਿੱਚੋਂ ਕੱਢ ਕੇ ਤੇ ਛਕਦੀ ਆ। ਆਓ ਜਲ ਛਕਦੇ ਆ ਤੇ ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਸੰਗਤ ਜੀ, ਗੁਰਦੁਆਰਾ ਗੁਰੂ ਜੀ ਦੇ ਨਾਨਕਾ ਘਰ ਆਪਾਂ ਦਰਸ਼ਨ ਕਰਕੇ, ਮਾਤਾ ਗੁਜ਼ਰ ਕੌਰ ਜੀ ਦੇ ਪੇਕਾ ਘਰ ਦਰਸ਼ਨ ਕਰਕੇ, ਲਖਨੌਰ ਸਾਹਿਬ ਤੋਂ 2 ਕੁ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ ਜੀ ਗੁਰੂ ਘਰ ਗੁਰਦੁਆਰਾ ਸ਼੍ਰੀ ਗੇਂਦਸਰ ਸਾਹਿਬ, ਪਾਤਸ਼ਾਹੀ ਦਸਵੀਂ, ਭਾਣੋ ਖੇੜੀ ਆ ਜੀ ਇਹ। ਅੰਬਾਲਾ ਜ਼ਿਲ੍ਹਾ ਹੈ ਇਹਦਾ, ਇਹ ਹਰਿਆਣੇ 'ਚ ਪੈਂਦਾ ਹਾਲੇ। ਤੇ ਆਇਓ ਜੀ, ਕਰਦੇ ਹਾਂ ਦਰਸ਼ਨ, ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ, ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਗੇਂਦਸਰ ਸਾਹਿਬ। ਦੱਸਿਆ ਸੰਗਤ ਜੀ ਆਪ ਜੀ ਨੂੰ ਆਪਾਂ, ਸਿਰਫ 2 ਕਿਲੋਮੀਟਰ ਦੀ ਦੂਰੀ ਤੇ ਆ ਭਾਣੋ ਖੇੜੀ ਪਿੰਡ, ਗੁਰੂ ਜੀ ਦੇ ਨਾਨਕਾ ਘਰ, ਮਾਤਾ ਗੁਜ਼ਰ ਕੌਰ ਜੀ ਦਾ ਪੇਕਾ ਘਰ ਲਖਨੌਰ। ਜਦੋਂ ਵੀ ਕਿਤੇ ਅੰਬਾਲਾ ਸ਼ਹਿਰ ਵੱਲ ਨੂੰ ਆਉਂਦੇ ਆ ਜਾਂ ਦਿੱਲੀ ਨੂੰ ਏਅਰਪੋਰਟ ਨੂੰ ਜਾਂਦੇ ਆ, ਤਾਂ ਤੁਸੀਂ ਹੋਟਲਾਂ ਵਗੈਰਿਆਂ 'ਤੇ ਵੀ ਰੁਕਣਾ ਹੁੰਦਾ, ਥੋੜ੍ਹਾ ਟਾਈਮ ਕੱਢ ਕੇ ਗੁਰੂ ਘਰ ਰੁਕਿਆ ਕਰੋ, ਦਰਸ਼ਨ ਕਰਕੇ ਜਾਇਆ ਕਰੋ, ਤਾਂ ਵਧੀਆ ਗੱਲ ਆ ਹੋਟਲਾਂ 'ਤੇ ਰੁਕਣ ਨਾਲੋਂ। ਨਾਲੇ ਤਾਂ ਗੁਰੂ ਦੇ ਘਰ ਹਾਜ਼ਰੀ ਲੱਗ ਜਾਂਦੀ ਆ, ਨਾਲੇ ਗੁਰੂ ਤੋਂ ਥਾਪੜਾ ਲੈ ਕੇ ਜਹਾਜ਼ੇ ਚੜ੍ਹਿਆ ਕਰੋ। ਖਾਸ ਕਰਕੇ ਦਿੱਲੀ ਵੱਲ ਨੂੰ ਜਾਣ ਵਾਲਿਆਂ ਨੂੰ ਆਪਾਂ ਕਹਿੰਦੇ ਹਾਂ ਵੀ ਤੁਸੀਂ ਇੱਥੋਂ ਹੀ ਲੰਘਣਾ ਹੁੰਦਾ ਆ, ਇਹ ਰੋਡ ਦੇ ਲਾਗੇ ਹੀ ਪੈਂਦਾ ਬਿਲਕੁਲ। ਅਤੇ ਗੁਰੂ ਘਰ ਦਰਸ਼ਨ ਕਰਨ ਜ਼ਰੂਰ ਆਇਆ ਕਰੋ, ਬੇਨਤੀ ਆ ਜੀ ਦਾਸ ਵੱਲੋਂ। ਆਪਾਂ ਜਦੋਂ ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ ਸੀ, ਉਦੋਂ ਵੀ ਆਪਾਂ ਇਹੀ ਬੇਨਤੀ ਕੀਤੀ ਸੀਗੀ, ਕਿਉਂਕਿ ਬਹੁਤ ਸੰਗਤ ਆ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ, ਸੰਗਤ ਨੂੰ, ਮੈਨੂੰ ਖੁਦ ਨਹੀਂ ਪਤਾ ਸੀਗਾ। ਜਦੋਂ ਆਪਾਂ ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ, ਆਪਾਂ ਨੂੰ ਵੀ ਉਦੋਂ ਹੀ ਪਤਾ ਲੱਗਾ ਗੁਰੂ ਜੀ ਦੇ ਨਾਨਕਾ ਘਰ ਲਖਨੌਰ ਆ ਅਤੇ ਸਾਡੇ ਬਿਲਕੁਲ ਲਾਗੇ ਆ। ਇਸ ਕਰਕੇ ਜੇ ਆਪਾਂ ਗੁਰੂ ਘਰਾਂ 'ਚ ਜਾਵਾਂਗੇ, ਗੁਰੂ ਘਰਾਂ ਨਾਲ ਜੁੜਾਂਗੇ, ਤਾਂ ਆਪਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ ਅਤੇ ਆਪਾਂ ਆਪਣੇ ਬੱਚਿਆਂ ਨੂੰ ਫੇਰ ਹੀ ਦੱਸ ਸਕਦੇ ਹਾਂ ਜੀ। ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਬਾਲ ਪ੍ਰੀਤਮ ਸੀਗੇ ਜੀ, ਜਦੋਂ ਉਹ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਦੇ ਨਾਂ ਨਾਲ ਜਾਣੇ ਜਾਂਦੇ, ਉਦੋਂ ਇੱਥੇ ਆਪਣੇ ਸੱਚੇ ਪਾਤਸ਼ਾਹ ਜੀ ਆਪਾਂ ਖੁੱਦੋ ਖੁੱਡੀ ਜਿਹਨੂੰ ਕਹਿੰਦੇ ਹਾਕੀ ਖੇਡਣ ਆਇਆ ਕਰਦੇ ਸਨ। ਅਤੇ ਇੱਥੇ ਹੀ ਇਸੇ ਸਥਾਨ 'ਤੇ ਸੰਗਤ ਜੀ ਗੁਰੂ ਜੀ ਨੇ ਇੱਕ ਰਾਖਸ਼ ਦਾ ਸਰਪ ਦੀ ਜੂਨੀ 'ਚੋਂ ਉਧਾਰ ਕੀਤਾ ਸੀਗਾ, ਸਰਪ ਦੀ ਜੂਨੀ 'ਚੋਂ ਸੰਗਤ ਜੀ। ਅਤੇ ਅੱਜ ਇਹ ਸਥਾਨ ਹੈ ਇੱਥੇ ਜੀ, ਇਤਿਹਾਸਕ ਸਥਾਨ ਆ। ਜੇ ਕਿਤੇ ਸਮਾਂ ਮਿਲੇ ਤਾਂ ਦਰਸ਼ਨ ਕਰਨ ਜ਼ਰੂਰ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤ ਜੀ, ਆਪਾਂ ਗੁਰਦੁਆਰਾ ਗੇਂਦ ਸਰ ਸਾਹਿਬ ਦਰਸ਼ਨ ਕਰਕੇ ਛੱਡਤੀਆਂ ਲਗਾਮਾਂ ਘੋੜੇ ਦੀਆਂ ਜੀ ਹੁਣ। ਤੇ ਬਾਈ ਕਿੱਥੇ ਟਲਦਾ, ਕੱਲ੍ਹ ਬਾਈ ਕਹਿੰਦਾ ਸੀ ਆਪਾਂ ਰੁਕ ਜਾਣਾ ਆ ਲਖਨੌਰ ਸਾਹਿਬ, ਤੇ ਪਰ ਬਾਈ ਹੁਣ ਕਹਿੰਦਾ ਨਹੀਂ, ਚੱਲ ਆਪਾਂ ਪਹੁੰਚਦੇ ਹਾਂ, ਕਹਿੰਦਾ ਹੁਣ ਫਤਿਹਗੜ੍ਹ ਸਾਹਿਬ। ਆਇਓ ਜੀ, ਹੁਣ ਪਹੁੰਚਾਂਗੇ ਆਪਾਂ ਫਤਿਹਗੜ੍ਹ ਸਾਹਿਬ। ਲਓ ਜੀ, ਪਿੰਡਾਂ ਵਿੱਚ ਦੀ ਹੁੰਦੇ ਹਰਿਆਣਾ ਕਰ ਚੱਲੇ ਆਪਾਂ ਪਾਰ। ਪਿੰਡ ਆ ਗੌਰਮੈਂਟ ਮਾਡਲ ਸੰਸਕ੍ਰਿਤੀ ਪ੍ਰਾਇਮਰੀ ਸਕੂਲ ਘੇਲ ਕਲਾਂ ਅੰਬਾਲਾ। ਤੇ ਹੁਣ ਮੂਹਰੇ ਪੰਜਾਬ ਹੋ ਜਾਣਾ ਸ਼ੁਰੂ, ਯਾਨੀ ਕਿ ਹੁਣ ਘੋੜਾ ਆਪਣਾ ਪੰਜਾਬ 'ਚ ਐਂਟਰ ਹੋ ਜਾਣਾ, ਦੇਸ਼ ਪੰਜਾਬ 'ਚ ਆਪਣੇ। ਇਹ ਖੜ੍ਹੇ ਆ ਇਸ ਟਾਈਮ ਆਪਾਂ ਹਰਿਆਣੇ 'ਚ, ਜ਼ਿਲ੍ਹਾ ਅੰਬਾਲਾ, ਘੇਲ ਕਲਾਂ। ਇੱਧਰੋਂ ਆਏ ਆ ਆਪਾਂ।
ਜਿੱਦਾਂ ਆਪਾਂ ਜਾਣਦੇ ਹੀ ਆ, ਸਾਰਿਆਂ ਨੂੰ ਪਤਾ ਹੀ ਆ ਵੀ ਬਾਰਡਰ ਬੰਦ ਆ ਕਿਸਾਨੀ ਅੰਦੋਲਨ ਕਰਕੇ। ਤੇ ਇਸ ਕਰਕੇ ਪਿੰਡ ਘੇਲ ਕਲਾਂ ਤੋਂ ਆਪਾਂ ਆਹ ਖੇਤਾਂ ਵਿੱਚ ਦੀ ਜਿਹੜਾ ਰਾਹ ਰੂਹ ਆ, ਕੱਚੇ ਰਾਹ ਆਉਂਦੇ ਆ, ਉਹਨਾਂ ਰਾਹਾਂ ਵੱਲ ਦੀ ਹੋ ਆਏ ਆ, ਪੈਹਿਆਂ ਵੱਲ ਦੀ। ਬਾਕੀ ਦੇਖਦੇ ਆ ਕਿੱਥੇ ਕੁ ਜਾ ਕੇ ਨਿਕਲਦੇ ਆ, ਇੱਕ ਦੂਜੇ ਦੇ ਮਗਰ ਲੱਗ ਕੇ ਤੁਰੇ ਜਾਂਦੇ ਆ। ਤੇ ਇੱਥੇ ਮੂਹਰੇ ਜਾ ਕੇ ਪੁੱਛਦੇ ਆ ਹੁਣ ਇਹਨਾਂ ਨੂੰ। ਕਾਫੀ ਜਾਣੇ ਖੜੇ ਆ ਇੱਥੇ ਵੈਸੇ। ਮੂਹਰੇ ਪਟਾਕਾ ਪਿਆ ਲਾਦਾ, ਲੈ ਲਓ। ਮੂਹਰੇ ਤਾਂ ਗਾਰ ਬਣੀ ਓ ਆ।
ਠੀਕ ਹੈ ਜੀ।
ਚਲੋ ਦੇਖਦੇ ਆ, ਬਾਕੀ ਕੋਈ ਚੱਕਰ ਨਹੀਂ।
ਆ ਗਿਆ, ਆ ਗਿਆ। ਇੱਧਰ ਨੂੰ ਕੱਢ ਲਓ।
ਇੱਧਰ ਨੂੰ ਕੱਢ ਦੋ ਬਾਈ।
ਇੱਕ ਮਿੰਟ ਕੱਢ ਲੈ।
ਬਾਈ।
ਆਪਾਂ ਜੀ ਇੱਧਰ ਮੇਨ ਹਾਈਵੇ ਤੇ ਆ ਚੜ੍ਹੇ ਆ। ਆਪਾਂ ਨਿਕਲੇ ਸੀ, ਆ ਗਏ ਅੰਦੋਲਨ ਦੇ ਕੋਲੇ, ਜਿੱਥੇ ਕਿਸਾਨੀ ਅੰਦੋਲਨ ਆ। ਰਾਜਪੁਰਾ ਰਹਿ ਗਿਆ ਆਪਾਂ ਨੂੰ 6 ਕਿਲੋਮੀਟਰ। ਮੈਂ ਕਿਹਾ ਬਾਈ ਆਹ ਢਾਬਾ ਦੇਖ ਕੇ ਤੇ ਰੁਕੀਏ, ਜਦ ਦੇ ਚੱਲੇ ਆ। ਮੈਂ ਕਿਹਾ ਸਾਹ ਵੀ ਨਹੀਂ ਲਿਆ। ਤੇ ਹੁਣ ਘੋੜੇ ਲਾ ਤੇ ਇੱਧਰ ਢਾਬਾ ਹੈ ਮੁਲਤਾਨੀ ਪੰਜਾਬੀ ਵੈਸ਼ਨੋ ਢਾਬਾ, ਖੜੀ ਬਲਦਾਂ ਦੀ ਜੋੜੀ। ਤੇ ਇੱਧਰ ਆਣੇ ਘੋੜੇ ਤੇ ਇੱਧਰ ਆ ਬਾਊ ਬਾਊ, ਉੱਧਰ ਗੱਭਰੂ ਜਵਾਨ ਤੇ ਨਾਲ ਇੱਕ ਮੁਟਿਆਰ ਪਾਉਂਦੇ ਭੰਗੜਾ। ਤੇ ਇੱਧਰ ਗੱਭਰੂ ਤੇ ਮੁਟਿਆਰ ਕਰਦੇ ਤੁਹਾਡਾ ਸਵਾਗਤ। ਤੇ ਇੱਥੇ ਉੱਧਰ ਸਰਦਾਰ ਜੀ ਵੀ ਡੋਲਾ ਫੜਾ ਕੇ ਖੜੇ ਆ ਉਹਦੇ। ਆ ਗਿਆ ਭਾਜੀ, ਮੈਂ ਤਾਂ ਆਉਣਾ ਹੀ ਹੈ, ਮੇਰੇ ਤਾਂ ਸਾਹ ਬਹੁਤ ਚੜ੍ਹਿਆ। ਖਾਈਏ ਰੋਟੀ ਪਾਣੀ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਪਰੌਂਠੇ ਬਣਾ ਕੇ ਦੇ ਦਿੱਤੇ ਸੀਗੇ ਤੇ ਪਰੌਂਠੇ ਆਪਣੇ ਕੋਲ ਹੈਗੇ ਆ, ਲੱਸੀ ਤੇ ਦਹੀਂ ਇੱਥੋਂ ਲੈ ਲੈਣਾ ਆਪਾਂ। ਲਓ ਜੀ, ਪਰੌਂਠੇ ਖਾ ਕੇ ਚਾਰ ਚਾਰ ਲਪੇਟ ਕੇ ਦਹੀਂ ਦੇ ਨਾਲ, ਤੇ ਉੱਤੋਂ ਪੀ ਲਈ ਇੱਕ ਸਟਿੰਗ। ਐਨਰਜੀ ਡਬਲ ਟ੍ਰਿਪਲ ਹੋ ਗਈ ਡਾਊਨਲੋਡ। ਤੇ ਕਿਲੋਮੀਟਰ ਵੀ 30, ਇਸ ਕਰਕੇ ਤਿੰਨ ਚੀਜ਼ਾਂ ਐਨਰਜੀ ਵਾਲੀਆਂ ਸਿੱਟ ਲਈਆਂ ਅੰਦਰ ਹੁਣ, ਤੇ 10-10 ਕਿਲੋਮੀਟਰ ਦਾ ਕੱਲੀ ਕੱਲੀ ਐਨਰਜੀ ਵਾਲੀ ਚੀਜ਼ ਬੜੰਗਾ ਕਰੂਗੀ। ਤੇ ਪਹੁੰਚਾਂਗੇ ਆਪਾਂ ਅੱਜ ਫਤਿਹਗੜ੍ਹ ਸਾਹਿਬ। ਸ਼ਹਿਰ ਰਾਜਪੁਰੇ 'ਚ ਦੇਖੋ ਤਾਂ ਕਿੱਦਾਂ ਗੱਡ ਦੇ ਗੱਡ ਚੜ੍ਹਿਆ ਫਿਰਦਾ, ਕਿੱਦਾਂ ਜਾਮ ਲੱਗਾ ਆ। ਇਹ ਕਰਕੇ ਆਪਾਂ ਪੁਲੋਂ ਪੁਲੀ ਹੋਏ ਆ, ਪੁਲੋਂ ਪੁਲੀ ਇਸ ਕੰਮ ਤੋਂ ਬਚਾਅ ਰਹਿੰਦਾ ਆ।
ਉਹ ਸਾਹਮਣੇ ਆਪਣਾ ਖੜਾ ਆ ਗਗਨਦੀਪ ਬਾਈ। ਆਹ ਦੇਖੋ, ਚਿੱਟੇ ਜਿਹੇ ਖੰਭੇ ਤੋਂ ਦੀਂਹਦਾ ਹੋਣਾ ਮਾੜਾ ਜਿਹਾ, ਹਲਕਾ ਜਿਹਾ ਭੈ ਜਿਹਾ ਮਾਰਦਾ, ਕਿਉਂਕਿ ਰੰਗ ਹੋ ਗਏ ਆ ਸਾਡੇ ਹੁਣ ਪੂਰੇ ਨਾ ਦਿਸਣ ਵਾਲੇ। ਸੰਗਤ ਜੀ, ਆਪਾਂ ਪਹੁੰਚ ਗਏ ਸੀਗੇ ਜੀ ਫਤਿਹਗੜ੍ਹ ਸਾਹਿਬ ਤੇ ਕਰੋ ਜੀ ਦਰਸ਼ਨ। ਸਾਹਮਣੇ ਉਹ ਗੁਰਦੁਆਰਾ ਜੀ, ਗੁਰੂ ਘਰ ਠੰਡਾ ਬੁਰਜ, ਜਿੱਥੇ ਮਾਤਾ ਗੁਜ਼ਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਹੈ ਜੀ ਠੰਡੇ ਬੁਰਜ ਦੇ ਵਿੱਚ। ਤੇ ਸੰਗਤ ਜੀ, ਬਾਕੀ ਆਪਾਂ ਦਰਸ਼ਨ ਸਵੇਰ ਨੂੰ ਕਰਾਂਗੇ ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾਵਾਂਗੇ ਸਵੇਰ ਨੂੰ, ਤੇ ਨਾਲੇ ਗੁਰੂ ਜੀ ਤੋਂ ਲੈ ਕੇ ਥਾਪੜਾ ਫੇਰ ਸਫ਼ਰ ਵੱਲ ਵਧਾਂਗੇ। ਹੁਣ ਫੇਰ ਇੱਦਾਂ ਹੀ ਇੱਥੇ ਗਗਨਦੀਪ ਬਾਈ ਦਾ ਪਿੰਡ ਤਾਂ ਲਾਗੇ ਹੀ ਆ, ਤੇ ਗਗਨਦੀਪ ਬਾਈ ਆਪਣੇ ਕਰਕੇ ਰੁਕਿਆ ਇੱਥੇ ਰਾਤ। ਤੇ ਬਾਈ ਦੇ ਪਿੰਡੋਂ ਬੰਦੇ ਵੀ ਆਏ ਸੀਗੇ, ਦੋ ਯਾਰ ਦੋਸਤ ਬਾਈ ਦੇ, ਤੇ ਉਹ ਬੈਠੇ ਆ। ਤੇ ਤੁਸੀਂ ਇੱਥੋਂ ਹਾਜ਼ਰੀ ਲਵਾਓ ਜੀ ਗੁਰੂ ਚਰਨਾਂ 'ਚ। ਤੇ ਬਾਕੀ ਮਿਲਦੇ ਹਾਂ ਜੀ ਫੇਰ ਸਵੇਰ ਨੂੰ, ਸਵੇਰ ਨੂੰ ਕਰਾਂਗੇ ਦਰਸ਼ਨ ਜੀ। ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਵੀਡੀਓ ਜ਼ਰੀਏ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਠੀਕ ਹੈ ਜੀ, ਮਿਲਦੇ ਹਾਂ ਜੀ ਸਵੇਰ ਨੂੰ ਫਿਰ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।